ਕੀ ਲੱਗਦਾ khadoor sahib ਕਿੱਧਰ ਭੁਗਤੇਗਾ ਇਸ ਵਾਰ?
ਇੱਕ ਪਾਸੜ khadoor sahib ਜਿੱਤ ਹੋਣੀ ਆ। 80% ਵੋਟ ਇੱਕ ਪਾਸੇ ਪੈਣੀ ਆ, 20% ਆ ਸਾਰੇ ਜਿਹੜੇ ਖੜਾ ਮਾਤਾ ਦਾ ਮਾਲ ਉਹਨਾਂ ਨੂੰ ਪੈਣੀ ਆ। 20% ਵੋਟ ਇੱਕ ਪਾਸੇ ਰਹਿ ਜਾਣੀ ਬਸ।
80% ਵੋਟ ਵਲਟੋਹਾ ਸਾਹਿਬ ਨੂੰ ਪਏਗੀ।
ਉਹਨੂੰ 80% ਲਾਹਣਤਾਂ ਪੈਣਗੀਆਂ ਲੋਕਾਂ ਦੀਆਂ, ਲਾਹਣਤਾਂ ਖੱਟੀ ਜਾਂਦਾ ਹੈ।
ਪਰ ਵਲਟੋਹਾ ਸਾਹਿਬ ਕਹਿੰਦੇ ਕਿ NSA ਤਾਂ ਮੇਰੇ ਤੇ ਵੀ ਲੱਗੀ, ਮੈਂ ਵੀ ਪੰਥ ਦਿੱਲੀ ਕਾਫੀ ਕੁਰਬਾਨੀਆਂ ਕੀਤੀਆਂ, ਤਸ਼ੱਦਦ ਹੋਏ।
ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ 'ਚ ਬਾਹਰ ਆਉਣਾ ਨੂੰ ਕੁਰਬਾਨੀ ਕਹਿੰਦੇ ਆ? ਹਿੱਕ ਡਾਹ ਕੇ ਲੜਨਾ ਭਿੜਨਾ, ਕੁਰਬਾਨ ਉਹ ਹੋਏ ਆ ਜਰਨੈਲ ਸ਼ਾਮ ਸਿੰਘ ਅਟਾਰੀ ਵਰਗੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚੋਂ ਉਹ ਐ ਲੜਦੇ ਭਿੜਦੇ ਸ਼ਹੀਦ ਹੋਏ, ਜਿਨ੍ਹਾਂ ਦੇ ਹੱਥ 'ਚ ਹੀ ਕਿਰਪਾਨ ਦਾ ਮੁੱਠਾ ਹੱਥ 'ਚ ਹੀ ਸੀਗਾ, ਹਿੱਕ ਡਾਹ ਕੇ ਲੜਨ ਵਾਲੇ, ਉਹ ਕੁਰਬਾਨੀ ਹੁੰਦੀ ਆ। ਜੂਝ ਕੇ ਮਰਨਾ ਕੁਰਬਾਨੀ ਹੁੰਦੀ ਆ। ਗੋਲੀ ਤੋਂ ਡਰਦੇ ਹੱਥ ਖੜੇ ਕਰਕੇ ਆਪਦੇ ਸਾਥੀਆਂ ਨੂੰ ਛੱਡ ਕੇ ਬਾਹਰ ਆ ਜਾਣਾ ਤੇ ਫਿਰ ਉਸ ਕੀਤੀ ਹੋਈ ਹਰਕਤ ਦੇ ਬਦਲੇ ਤੁਹਾਨੂੰ ਕੋਈ ਗੈਸ ਏਜੰਸੀ ਮਿਲਦੀ ਹੈ, ਕੋਈ ਪੈਟਰੋਲ ਪੰਪ ਮਿਲਦਾ, ਕੋਈ ਤੁਹਾਨੂੰ ਹੋਰ ਸਹੂਲਤ ਮਿਲਦੀ ਹੈ ਕਿ ਅਸੀਂ ਜੇਲ੍ਹਾਂ ਕੱਟੀਆਂ, ਇਹਨੂੰ ਕੁਰਬਾਨੀ ਨਹੀਂ ਕਹਿੰਦੇ। ਕੁਰਬਾਨ ਹੋ ਗਏ ਜਿਹੜੇ ਨਾ ਮੁਲਕ, ਜਿਹੜੇ ਕੌਮ ਲਈ, ਦੇਸ਼ ਲਈ ਕੁਰਬਾਨ ਹੋਏ ਆ ਨਾ, ਸਾਨੂੰ ਪਤਾ ਕੌਣ ਨੇ ਉਹ। ਬਾਬੇ ਸਰਾਭੇ ਵਰਗੇ ਗਦਰੀ ਬਾਬੇ ਕਿੰਨੇ ਨੇ, ਕਿੰਨੇ ਪੁਰਖੇ ਕੁਰਬਾਨ ਹੋਏ ਨੇ ਸਾਡੇ। ਕੁਰਬਾਨੀ ਦਾ ਤੇ ਭਗੌੜੇ ਹੋਣ ਦਾ ਬਹੁਤ ਅਲੱਗ-ਅਲੱਗ ਰਾਹ ਨੇ। ਜਿਹੜੇ ਕੁਰਬਾਨੀਆਂ ਦਾ ਰਾਹ ਚੁਣਦੇ ਆ ਨਾ, ਉਹਨਾਂ ਨੂੰ ਦੱਸਣਾ ਨਹੀਂ ਪੈਂਦਾ ਵੀ ਅਸੀਂ ਕੁਰਬਾਨੀਆਂ ਕੀਤੀਆਂ। ਉਹਨਾਂ ਨੂੰ ਮੂੰਹ 'ਚੋਂ ਇਹ ਲਫ਼ਜ਼ ਕਹਿਣਾ ਨਹੀਂ ਪੈਂਦਾ ਵੀ ਅਸੀਂ ਕੁਰਬਾਨੀ ਕੀਤੀ ਆ। ਕੁਰਬਾਨੀ ਵਾਲਿਆਂ ਨੂੰ ਤਾਂ ਆਪੇ ਲੋਕ ਸਜਦਾ ਕਰਦੇ ਆ, ਆਪੇ ਸਲਾਮਾਂ ਕਰਦੇ ਆ, ਆਪੇ ਮੂਹਰੇ ਸਿਰ ਝੁਕਾਉਂਦੇ ਆ। ਭਗੌੜਿਆਂ ਨੂੰ ਦੱਸਣਾ ਪੈਂਦਾ ਹੁੰਦਾ ਕਿ ਅਸੀਂ ਕੁਰਬਾਨੀ ਕੀਤੀ ਆ। ਭਗੌੜੇ
ਫਿਰ ਵਲਟੋਹਾ ਸਾਹਿਬ ਨੇ ਜੇਲ੍ਹ ਕਿਵੇਂ ਕੱਟੀ?
ਕਾਹਦੀ ਜੇਲ੍ਹ? ਉੱਥੋਂ ਜਦੋਂ ਭੱਜ ਕੇ ਉੱਥੋਂ ਆਏ ਬਾਹਰ, ਇਹ ਜੇ ਉੱਥੇ ਨਾਲ ਖੜਦੇ ਤਾਂ ਅੱਜ ਇਹ ਹੁੰਦੇ ਨਾ ਸੰਸਾਰ ਤੇ, ਇਹਨਾਂ ਦਾ ਨਾਂ ਹੁੰਦਾ ਕਿ ਹਾਂਜੀ ਇਹ ਫਲਾਣੇ ਫਲਾਣੇ ਬੰਦੇ ਸ਼ਹੀਦ ਹੋ ਗਏ, ਸੰਤਾਂ ਦੇ ਨਾਲ ਸੀ, ਉੱਥੋਂ ਭੱਜ ਕੇ ਬਾਹਰ ਆ ਗਏ। ਹੋਰ ਵੀ ਬੜੇ ਆ, ਕਾਹਨੂੰ ਉਹਨਾਂ ਦਾ ਨਾਂ ਲੈਣਾ। ਫਿਰ ਤਾਂ ਹੀ ਉਹਨਾਂ ਨੂੰ ਫੜ ਕੇ ਜੇਲ੍ਹਾਂ 'ਚ ਲੈ ਗਏ। ਅੱਜ ਵੀ ਹੁਣ ਜੇ ਕੋਈ ਪ੍ਰਦਰਸ਼ਨ ਕਰਦੇ ਹੋ ਤੁਸੀਂ, ਉੱਥੋਂ ਫੜ ਕੇ ਤੁਹਾਨੂੰ ਥਾਣੇ ਲਿਆਇਆ ਜਾਂਦਾ, ਘੰਟਾ ਦੋ ਘੰਟੇ ਬਿਠਾ ਲੈਂਦੇ ਆ, ਫਿਰ ਤੁਹਾਨੂੰ ਛੱਡ ਦਿੰਦੇ ਆ। ਤੇ ਉਹਨੂੰ ਅਸੀਂ ਕੀ ਕਹਿ ਦਈਏ ਵੀ ਇਹ ਕੁਰਬਾਨੀ ਹੈ? ਉਹਨੂੰ ਕੁਰਬਾਨੀ ਕਿਹਾ ਜਾਊਗਾ? ਇਹ ਤਾਂ ਇੱਕ ਮਤਲਬ ਪੰਥ ਦੇ ਨਾਂ ਦੇ ਉੱਤੇ
ਤਸੀਹੇ ਨਹੀਂ ਝੱਲੇ ਇਹਨਾਂ ਨੇ ਜੇਲ੍ਹ 'ਚ?
ਕਿਹੜੇ ਤਸੀਹੇ ਝੱਲੇ ਬਾਈ ਇਹਨਾਂ ਨੇ ਯਾਰ? ਕੁਰਸੀਆਂ ਦੇ ਆਨੰਦ ਮਾਣੀ ਜਾਂਦੇ ਆ। ਇਹਨਾਂ ਨੇ ਜ਼ਮੀਨਾਂ ਜਾਇਦਾਦਾਂ ਬਣਾ ਲਈਆਂ ਲੁੱਟ ਖਸੁੱਟ ਕਰਕੇ ਯਾਰ। ਕਿਹੜਾ ਨਸ਼ਾ ਜਿਹੜਾ ਇਹਨਾਂ ਨੇ ਵੇਚਿਆ ਨਹੀਂ, ਪੰਜਾਬ 'ਚ ਲਿਆਂਦਾ ਨਹੀਂ ਯਾਰ? ਤੁਸੀਂ ਇਹ ਤਾਂ ਦੇਖ ਲਓ ਨਾ ਕਿ ਜਦੋਂ ਇਹ ਜੇਲ੍ਹ ਗਿਆ ਏ, ਇਹ ਕਹਿੰਦਾ ਮੈਂ ਜੇਲ੍ਹ ਗਿਆ ਏ, ਉਸ ਤੋਂ ਪਹਿਲਾਂ ਮੈਂ ਤਾਂ ਉੱਥੋਂ ਦੇ ਲੋਕ ਦੱਸਦੇ ਆ ਨਾ ਕਿ ਪਰਿਵਾਰ ਦੀ ਫਾਈਨੈਂਸ਼ੀਅਲ ਸਥਿਤੀ ਕੀ ਸੀ, ਅੱਜ ਕੀ ਆ। ਜੇ ਇਹ ਜੇਲ੍ਹਾਂ 'ਚ ਗਏ ਆ ਤਾਂ ਇਹਨਾਂ ਕੋਲ ਇੰਨੇ ਜਾਇਦਾਦਾਂ ਕਿਵੇਂ ਬਣ ਗਈਆਂ? ਜ਼ਮੀਨਾਂ ਜਾਇਦਾਦਾਂ, ਪ੍ਰਾਪਰਟੀਆਂ, ਧਨ ਦੌਲਤ ਕਿੱਥੋਂ ਆਇਆ? ਕਿਉਂਕਿ ਬਾਦਲਾਂ ਨਾਲ ਰਲ ਕੇ ਲੁੱਟਿਆ ਹੀ ਆ ਨਾ ਸਾਰਿਆਂ ਨੇ ਪੰਜਾਬ ਨੂੰ। ਜਿੰਨੇ ਬਾਦਲਾਂ ਨਾਲ ਅੱਜ ਵੀ ਹੈਗੇ ਆ ਜਾਂ ਜਿੰਨੇ ਪਹਿਲਾਂ ਸੀ, ਉਹੀ ਆ। ਜਿਨ੍ਹਾਂ ਦੇ ਬਾਦਲਾਂ ਦੇ ਨਾਂ ਤੇ ਘਰ ਭਰੇ ਆ, ਉਹੀ ਬੰਦੇ ਬਾਦਲਾਂ ਨਾਲ ਆ ਬਸ। ਤੇ ਇਹ ਲੁੱਟਣ ਵਾਲੇ ਲੋਕ ਕੁਰਬਾਨੀਆਂ ਦੱਸਦੇ ਆ ਯਾਰ? ਇਹ ਤਾਂ ਝੂਠੇ ਲੋਕ ਨੇ ਯਾਰ। ਇਹਨਾਂ ਨੂੰ ਲੋਕਾਂ ਨੇ ਇੰਨੀ ਬੁਰੀ ਤਰ੍ਹਾਂ ਨਕਾਰਿਆ ਏ। ਮਤਲਬ ਇਹਨਾਂ ਨੇ ਤਾਂ ਕਹਿੰਦੇ ਆ ਵੀ ਪੰਥਕ ਪਾਰਟੀ ਦੀਆਂ ਜਿਹੜੀਆਂ ਰਵਾਇਤਾਂ ਸੀ, ਉਹਦੇ ਸਿਧਾਂਤ ਸੀ, ਉਹ ਵੀ ਛਿੱਕੇ ਟੰਗ ਤੇ। ਇਹ ਤਾਂ ਉੱਥੋਂ ਥਿੜਕ ਹੀ ਗਏ ਸਾਰੇ, ਕਿਉਂਕਿ ਵਜ਼ੀਰੀਆਂ ਖਾਤਰ, ਚੌਧਰਾਂ ਖਾਤਰ ਇਹਨਾਂ ਨੇ ਉਹ ਸਿਧਾਂਤ ਗੁਰੂ ਸਾਹਿਬ ਦਾ ਸੀ ਜਿਹੜਾ ਕੁਰਬਾਨੀਆਂ ਵਾਲਾ ਸਿਧਾਂਤ ਸੀ, ਉਹਨੂੰ ਤਾਂ ਪੈਰਾਂ ਥੱਲੇ ਮਧੋੜਤਾ ਇਹਨਾਂ ਲੋਕਾਂ ਨੇ ਯਾਰ। ਕਿੱਥੋਂ ਕਿੱਥੇ ਆ ਗਿਆ ਉਹ ਅਕਾਲੀ ਦਲ ਜਿਹੜਾ।
ਵਲਟੋਹਾ ਸਾਹਿਬ ਤਾਂ ਖੁੱਲ੍ਹਾ ਐਲਾਨ ਕਰਦੇ ਕਿ ਡਿਬੇਟ ਦੀ ਵੀ ਗੱਲ ਕਰ ਰਹੇ ਆ। ਮੇਰੇ ਨਾਲ ਗੱਲ ਕਰੋ ਵੀ ਮੈਂ ਪੰਥ ਲਈ ਕੀ ਕੀਤਾ।
ਟਾਈਮ ਦੱਸ ਉਹਨੂੰ ਕਿ ਕਿੱਥੇ ਆਉਣਾ, ਜਗ੍ਹਾ ਦੱਸ ਦੇ ਕਿੱਥੇ ਆਉਣਾ। ਆਪਾਂ ਗੁਰਬਾਣੀ ਤੇ ਵਿਚਾਰਾਂ ਵੀ ਕਰ ਲਾਂਗੇ ਤੇ ਆਪਾਂ ਰਾਜਨੀਤਿਕ ਮੁੱਦਿਆਂ ਤੇ ਬਹਿਸ ਵੀ ਕਰ ਲਾਂਗੇ। ਵਲਟੋਹੇ ਨੂੰ ਇੰਨਾ ਹੀ ਪੁੱਛੋ, ਤੁਸੀਂ ਸਵਾਲ ਪੁੱਛ ਲਿਓ ਵਲਟੋਹੇ ਨੂੰ, ਲੋੜ ਨਹੀਂ ਟੇਬਲ ਦੀ, ਤੁਸੀਂ ਸਵਾਲ ਪੁੱਛ ਲਿਓ ਵੀ ਜਦੋਂ 2015 ਚ ਗੁਰੂ ਸਾਹਿਬ ਦੀ ਬੇਅਦਬੀ ਹੋਈ ਸੀ, ਤੂੰ ਉਦੋਂ ਬਾਦਲ ਨੂੰ ਗੁਰੂ ਬਣਾ ਲਿਆ ਸੀ ਆਪਦਾ, ਜਾਂ ਗੁਰੂ ਗ੍ਰੰਥ ਸਾਹਿਬ ਤੇਰੇ ਗੁਰੂ ਸੀ?
ਲਿਆਓ। ਹੂੰ ਹੂੰ ਹੂੰ
ਬਾਹਰ ਨਹੀਂ ਨਿਕਲਿਆ, ਇੱਕ ਵੀ ਬਿਆਨ ਨਹੀਂ ਆਇਆ। ਚਲੋ 17 ਤੱਕ ਤੇਰੀ ਸਰਕਾਰ ਸੀ, ਅਕਾਲੀ ਦਲ ਕਾਂਗਰਸ ਦੀ ਸਰਕਾਰ ਆ ਗਈ ਸੀ 17 ਤੋਂ 22 ਤੱਕ, ਉਦੋਂ ਵੀ ਨਹੀਂ ਬੋਲੇ ਤੁਸੀਂ।
ਹੂੰ
ਉਦੋਂ ਦੱਸ ਦਿਓ ਕਿਉਂ ਨਹੀਂ ਬਰਗਾੜੀ ਗਏ? ਬਰਗਾੜੀ ਦੇ ਵਿੱਚ ਮੋਰਚਾ ਲੱਗਿਆ ਸੀ, ਲੱਗਿਆ ਕਾਂਗਰਸ ਦੇ ਖਿਲਾਫ ਸੀ।
ਹੂੰ
ਜੇ ਤੁਹਾਡੇ 'ਚ ਜਿਗਰਾ ਸੀ ਉਦੋਂ ਹੀ ਚਲੇ ਜਾਂਦੇ ਤੁਸੀਂ ਉੱਥੇ, ਉਦੋਂ ਵੀ ਨਹੀਂ ਗਏ।
ਹੂੰ ਹੂੰ ਹੂੰ
ਫਿਰ ਤੁਸੀਂ ਕਹਿੰਦੇ ਨੇ ਅਸੀਂ ਸਿੱਖ ਹਾਂ, ਅਸੀਂ ਕੁਰਬਾਨੀਆਂ ਕਰਨ ਵਾਲੇ ਹਾਂ।
ਹੂੰ ਹੂੰ ਜੀ।
ਗੱਲ ਤਾਂ ਫਿਰ ਉਹ ਉੱਥੇ ਹੀ ਆ ਗਈ ਨਾ। ਉਦੋਂ ਕਿੱਧਰ ਗਏ ਹੋਏ ਸੀ ਤੁਹਾਡੇ ਸਿਧਾਂਤ? ਉਦੋਂ ਗੁਰੂ ਕਿਹਨੂੰ ਬਣਾਇਆ ਹੋਇਆ ਸੀ ਤੁਸੀਂ? ਚਲੋ ਤੁਹਾਡੀ ਸਰਕਾਰ ਦੇ ਵਿੱਚ ਤਾਂ ਤੁਹਾਨੂੰ ਡਰ ਸੀ ਕਿ ਤੁਸੀਂ ਨਹੀਂ ਆਏ ਸੜਕਾਂ ਤੇ।
ਹੂੰ ਹੂੰ ਥੱਲੇ ਵੀਰੇ ਤਾਰ ਆ ਥੋੜਾ ਟੇਬਲ
ਜਲ ਹੋਰ ਛਕਾ ਦਿਓ ਯਾਰ।
ਜੀ।
ਉਦੋਂ ਤਾਂ ਤੁਸੀਂ ਸੜਕਾਂ ਤੇ ਨਹੀਂ ਉਤਰੇ, ਤੁਹਾਡੀ ਸਰਕਾਰ ਸੀ ਮੰਨ ਲੈਂਦੇ ਹਾਂ।
ਹੂੰ ਹੂੰ ਹੂੰ
ਤੇ ਜਦੋਂ ਕਾਂਗਰਸ ਸੱਤਾ ਸੀ, ਬਰਗਾੜੀ ਦੇ ਵਿੱਚ 2018 ਚ ਮੋਰਚਾ ਲੱਗਿਆ ਸੀ,
ਹੂੰ ਉਦੋਂ ਮੋਰਚੇ 'ਚ ਕਿਉਂ ਨਹੀਂ ਆਏ?
ਉਦੋਂ ਜਾਣਾ ਚਾਹੀਦਾ ਸੀ। ਉਦੋਂ ਵੀ 5 ਸਾਲ ਨਹੀਂ ਬੋਲੇ। ਫਿਰ ਤੁਹਾਡਾ ਗੁਰੂ ਕੌਣ ਹੈ? ਤੁਸੀਂ ਪੰਥਕ ਕਿਵੇਂ ਹੋਏ? ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲੇ, ਉਹਦੇ ਤੇ ਚੱਲਣ ਵਾਲੇ ਸਿੱਖ ਨੇ, ਉਹ ਪੰਥਕ ਨੇ। ਨਾ ਕਿ ਗੁਰੂ ਨੂੰ ਪਾਸੇ ਛੱਡ ਕੇ, ਗੁਰੂ ਤੋਂ ਬੇਮੁਖ ਹੋ ਕੇ ਕਿਸੇ ਬੰਦੇ ਦੇ ਮੂਹਰੇ ਨਾਲ ਫੜਨ ਵਾਲੇ, ਕਿਸੇ ਬੰਦੇ ਦੇ ਪੈਰ ਚੱਟਣ ਵਾਲੇ, ਉਹ ਪੰਥਕ ਹੁੰਦੇ ਆ।
ਸ਼੍ਰੋਮਣੀ ਤੁਹਾਨੂੰ ਲੱਗਦਾ ਕਿ shiromani akali dal ਦਾ ਜੋ ਵਿਚਾਰ ਹੈ, ਜੋ ਉਹਦੀ ਰੂਹ ਹੈ, ਉਹ ਡੀਰੇਲ ਹੋ ਗਈ?
ਹਾਂ, ਤੇ ਦੇਖੋ ਤਾਂ ਸਹੀ ਨਾ ਪੁਰਾਤਨ। ਹੁਣ ਐਂ ਦੱਸੋ, ਚਲੋ
ਪੰਜਾਬ ਦੇ ਲਈ ਕਿੰਨੀ ਕੁ ਜ਼ਰੂਰੀ ਮੰਨਦੇ ਹੋ ਤੁਸੀਂ shiromani akali dal?
shiromani akali dal ਨਹੀਂ ਜ਼ਰੂਰੀ ਹੈਗਾ ਪੰਜਾਬ ਲਈ, ਖੇਤਰੀ ਪਾਰਟੀ ਜ਼ਰੂਰੀ ਹੈ ਪੰਜਾਬ ਲਈ, ਕਿਉਂਕਿ ਇਹਦੇ 'ਚ ਤਾਂ ਸਾਰੇ ਡਾਕੂ ਨੇ, ਇਹ ਤਾਂ ਉਹ ਬੰਦੇ ਰਹੇ ਨਹੀਂ ਨਾ ਇਹਦੇ ਵਿੱਚ ਤਾਂ। ਤੁਸੀਂ ਐਂ ਦੱਸੋ, ਅਕਾਲੀ ਦਲ ਦੇ ਵਿੱਚ ਇੱਕ ਵੀ ਇਹੋ ਜਿਹਾ ਬੰਦਾ ਹੈਗਾ ਸਰਦਾਰ ਕਪੂਰ ਸਿੰਘ ਵਰਗਾ,
ਹੂੰ
ਜਿਹੜਾ ਬੰਦਾ ਜੁਰਤ ਦੇ ਨਾਲ ਸਟੇਜ ਤੋਂ ਖੜ੍ਹ ਕੇ ਇਹ ਗੱਲ ਕਹਿ ਦੇਵੇ ਕਿ ਜਿਹੜਾ ਬੰਦਾ ਤੰਬਾਕੂ ਦਾ ਸੇਵਨ ਕਰਦਾ ਮੈਨੂੰ ਵੋਟ ਨਾ ਪਾਇਓ।
ਹੂੰ
ਮੈਂ ਇਹ ਗੱਲ ਕਹਿਣਾ, ਮੈਂ ਕੋਈ ਪੰਥਕ ਆਗੂ ਤਾਂ ਨਹੀਂ, ਮੈਂ ਅਕਾਲੀ ਦਲ ਦਾ ਤਾਂ ਨਹੀਂ, ਮੈਂ ਇਹ ਗੱਲ ਕਹਿਣਾ ਕਿ ਯਾਰ ਜਿਹੜਾ ਬੰਦਾ ਮੇਰੇ ਤੋਂ ਨਸ਼ੇ ਦੀ ਝਾਕ ਕਰਦਾ ਹੈ ਤੂੰ ਮੈਨੂੰ ਬੇਸ਼ੱਕ ਵੋਟ ਨਾ ਪਾਵੇ, ਮੈਂ ਨਸ਼ਾ ਨਹੀਂ ਵੰਡ ਸਕਦਾ, ਮੈਂ ਨਸ਼ਾ ਵੰਡਣਾ ਨਹੀਂ, ਮੇਰੀ ਆਤਮਾ ਨਹੀਂ ਮੰਨਦੀ।
ਹੂੰ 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 ਹੂੰ
ਠੀਕ ਹੈ, ਮੈਂ ਕਿਸੇ ਦੇ ਧੀ ਪੁੱਤ ਨੂੰ ਨਸ਼ਾ ਛੁਡਵਾ ਤਾਂ ਸਕਦਾ, ਮੈਂ ਲਾ ਨਹੀਂ ਸਕਦਾ, ਮੈਂ ਲਾਉਣਾ ਨਹੀਂ ਚਾਹੁੰਦਾ। ਕੋਈ ਹੈ ਅਕਾਲੀ ਦਲ ਦੇ ਵਿੱਚ ਇਹੋ ਜਿਹਾ ਬੰਦਾ?
ਹੂੰ
ਡੀਰੇਲ ਦੀ ਗੱਲ ਤੁਸੀਂ ਕੀਤੀ ਹੈ ਨਾ, ਸਰਦਾਰ ਕਪੂਰ ਸਿੰਘ ਦੇ ਪੈਰ ਵਰਗਾ ਹੈ ਕੋਈ?
ਹੂੰ
ਉਹ 1972 ਦਾ ਮਤਾ ਅਨੰਦਪੁਰ ਸਾਹਿਬ ਦਾ ਜਿਹਨੇ ਡਰਾਫਟ ਕੀਤਾ ਸੀਗਾ, ਉਹ ਇੱਕ ਸੂਝੀ ਬੂਝੀ ਵਾਲਾ, ਪੂਰੀ ਸੂਝ ਬੂਝ ਵਾਲਾ, ਤੀਖਣ ਬੁੱਧੀ ਵਾਲਾ ਸੀ।
ਜੀ।
ਤੇ ਇਹਨਾਂ ਨੇ ਕਦੇ ਸਰਦਾਰ ਕਪੂਰ ਸਿੰਘ ਦਾ ਦਿਨ ਮਨਾਇਆ?
ਹੂੰ
ਇਹਨਾਂ ਨੇ ਕਦੇ ਗਿਆਨੀ ਦਿੱਤ ਸਿੰਘ ਦੀ ਗੱਲ ਕੀਤੀ ਹੈ, ਜਿਹੜੇ ਸਾਡੇ ਰੌਸ਼ਨ ਦਿਮਾਗ ਸੀ ਸਿੱਖਾਂ ਦੇ, ਜਿਨ੍ਹਾਂ ਨੇ ਉਹ ਕਿਹੜਾ ਸਵਾਮੀ ਸੀ ਇਹਨਾਂ ਦਾ, ਉਹਨੂੰ 4 ਵਾਰੀ ਬਹਿਸ 'ਚੋਂ ਭਜਾਇਆ ਹੈ।
ਹੂੰ
ਕਦੇ ਉਹਨਾਂ ਬੰਦਿਆਂ ਦੇ ਦਿਨ ਮਨਾਏ ਆ? ਉਹਨਾਂ ਮਹਾਨ ਲੋਕਾਂ ਦੀ ਗੱਲ ਕੀਤੀ ਆ? ਇਹਨਾਂ ਨੇ ਤਾਂ ਗੱਲ ਜਾਂ ਬਾਦਲ ਦੀ ਕੀਤੀ ਆ, ਚਿੱਠੀਆਂ ਲਿਖਣ ਵਾਲੇ ਦੀ, ਉਹਦੀਆਂ ਬਰਸੀਆਂ ਮਨਾਈ ਜਾਂਦੇ ਆ, ਉਹਦੇ ਦਿਹਾੜੇ।
ਹੂੰ ਤੁਹਾਨੂੰ ਕੀ ਲੱਗਦਾ ਕਿ ਅੰਮ੍ਰਿਤਪਾਲ ਦਾ ਕੀ ਪਲੱਸ ਪੁਆਇੰਟ ਆ ਉੱਥੇ?
ਜਿਹੜਾ khadoor sahib ਤੁਸੀਂ ਕਹਿੰਦੇ ਹੋ ਕਿ ਇੱਕ ਪਾਸੜ ਹੀ ਭੁਗਤੇਗਾ?
ਇੱਕ ਤਾਂ ਉਹ ਪਿਛਲੀ ਵਾਰ ਦੇ 5 ਸਾਲ ਉਹ ਜਿਹੜੀ ਉਹਨਾਂ ਨੇ ਜਲਾਲਤ ਝੱਲੀ ਆ, ਲੋਕਾਂ ਨੇ ਤਾਨੇ ਮਿਹਣੇ ਝੱਲੇ ਆ ਮਾਝੇ ਵਾਲਿਆਂ ਨੇ, bibi khalra ਕਰਕੇ, ਉਹਦਾ ਬੜਾ ਉਹਨਾਂ ਦੇ ਮਨ ਦੇ ਵਿੱਚ ਇੱਕ ਹੈ ਕਿ ਛੇਤੀ ਵੋਟਾਂ ਆਉਣ, ਤਾਂ ਉਡੀਕਦੇ ਸੀ 5 ਸਾਲ ਕਦੋਂ ਆਉਣਗੇ।
bibi khalra ਕਰਕੇ,
ਤੇ ਇਹ ਵੀ ਇੱਕ ਪਲੱਸ ਪੁਆਇੰਟ ਹੈ ਕਿ bibi khalra ਜੀ ਪਰਿਵਾਰ ਨਾਲ ਤੁਰੇ ਹੋਏ ਨੇ।
ਹੂੰ
ਇਹਨਾਂ ਨੂੰ ਇੱਕ ਇਹ ਵੀ ਇੱਕ ਉਹਨਾਂ ਨੂੰ ਮਿਹਣਾ ਜਿਹੜਾ ਝੱਲਿਆ ਨਾ ਇੰਨੇ ਸਾਲ ਉਹਨਾਂ ਨੇ, ਤੇ ਉਹਨਾਂ ਨੂੰ ਇੱਕ ਇਹ ਸੀ ਤਕਲੀਫ ਸੀ ਉੱਥੋਂ ਦੇ ਲੋਕਾਂ ਨੂੰ।
ਹੂੰ
ਮੈਂ ਵੀ ਹੁਣ ਇਹ ਜਾ ਕੇ ਕਹਿ ਕੇ ਆਇਆ ਨਾ ਉਹਨਾਂ ਨੂੰ, ਜਿੰਨੇ ਨੌਜਵਾਨ ਸੀ, ਹਾਲੇ ਵੀ ਥੋੜ੍ਹੇ ਜਿਹੇ ਮਤਲਬ ਜਿਵੇਂ ਅਕਾਲੀ ਦਲ ਦਾ ਤਾਂ ਸਮੁੱਚਾ ਵਰਕਰ ਹੀ ਜਿਹੜਾ ਯੂਥ ਅਕਾਲੀ ਦਲ ਦੇ ਨਾਲ ਜਿੰਨੇ ਨੌਜਵਾਨ ਸੀ ਉਹ ਤਾਂ ਸ਼ਰੇਆਮ ਤੁਰੇ ਹੋਏ ਆ।
ਜੀ,
ਉਹਨਾਂ ਨੇ ਤਾਂ ਇਹ ਗੱਲ ਮੁਕਾਤੀ ਹੈ ਕਿ ਅਸੀਂ ਪਿੰਡ 'ਚ ਅਕਾਲੀ ਦਲ ਦਾ ਬੂਥ ਹੀ ਨਹੀਂ ਲਾਉਣਾ, ਬੂਥ ਨਹੀਂ ਲੱਗਣ ਦੇਣਾ ਕਹਿੰਦੇ। ਤੇ ਬਹੁਤ ਸਾਰੇ ਨੌਜਵਾਨਾਂ ਨੇ ਇਹ ਤਹੱਈਆ ਕਰ ਲਿਆ।
ਹੂੰ
WhatsApp 'ਤੇ ਜਿਵੇਂ ਹੁਣ ਗਰੁੱਪ ਬਣੇ ਹੁੰਦੇ ਆ, ਜਿਵੇਂ ਹੁਣ ਸਾਡੇ ਬਾਘੇ ਪੁਰਾਣੇ ਦਾ ਇੱਕ ਗਰੁੱਪ ਬਣਿਆ ਹੋਇਆ ਬਾਘੇ ਪੁਰਾਣੇ, ਉਹਦੇ 'ਚ ਸਾਰੀਆਂ ਧਿਰਾਂ ਦੇ ਆਗੂ ਵੀ ਨੇ, ਵਰਕਰ ਵੀ ਨੇ।
ਆਗੂ ਹੁਣ ਬਿਲਕੁਲ।
ਤੇ ਮੈਂ ਉਹਦੇ 'ਚ ਇਹ ਗੱਲ ਕਹੀ ਸੀ ਅੱਜ ਤੋਂ ਮਹੀਨਾ ਕੁ ਪਹਿਲਾਂ, ਹਜੇ ਮੈਂ ਉਦੋਂ ਚੋਣ ਲੜਨ ਦਾ ਐਲਾਨ ਨਹੀਂ ਸੀ ਹੋਇਆ ਕਿ ਇੱਥੋਂ ਲੜਾਂਗੇ, ਤੇ ਮੈਂ ਉਦੋਂ ਹੀ ਇਹ ਗੱਲ ਕਹੀ ਸੀ ਕਿ ਆਪਣੇ ਇਲਾਕੇ ਦੇ ਵਿੱਚ ਬੇਅੰਤ ਸਿੰਘ ਦਾ ਪੁੱਤ ਖੜ੍ਹਾ ਹੈ, ਜੇ ਅਸੀਂ ਕਹਿੰਦੇ ਹਾਂ ਬੇਅੰਤ ਸਿੰਘ ਨੇ ਸਾਡੀ ਕੌਮ ਦੀ ਪੱਗ ਬਚਾਈ ਹੈ ਤੇ ਅਸੀਂ ਵੀ ਉਹਦੀ ਪੱਗ ਬਚਾਈਏ, ਹੁਣ ਉਹਨੂੰ ਵੋਟਾਂ ਪਾਈਏ।
ਹੂੰ
ਤੇ ਉਹਦੇ ਵਿੱਚ ਅਕਾਲੀ ਦਲ ਵਾਲਿਆਂ ਨੇ ਨਹੀਂ ਹਾਮੀ ਭਰੀ, ਯਾਨੀ ਮੇਰੇ ਨਾਲ ਦੇ ਜਿਹੜੇ ਕਾਂਗਰਸੀ ਸੀ ਉਹਨਾਂ ਨੇ ਵੀ ਕਹਿ ਤਾ ਹਾਂ ਬਿਲਕੁਲ ਠੀਕ ਹੈ ਬਾਈ ਦੀ ਗੱਲ, ਆਪਾਂ ਨੂੰ ਐਂ ਕਰਨਾ ਚਾਹੀਦਾ, ਤੇ ਅਕਾਲੀਆਂ ਨੇ ਨਹੀਂ ਹਾਮੀ ਭਰੀ। ਮਤਲਬ ਪੰਥ ਵਾਲੇ ਪਾਸੇ ਨੂੰ ਤੁਰਦੇ ਹੀ ਨਹੀਂ। ਮੈਂ ਅਕਾਲੀਆਂ ਨੂੰ ਇਹ ਵੀ ਸਲਾਹ ਦਿੱਤੀ ਸੀ, ਜਿਹਨੇ ਇੰਦਰਾ ਗਾਂਧੀ ਤੋਂ ਬਦਲਾ ਲਿਆ ਸੀ ਦਰਬਾਰ ਸਾਹਿਬ 'ਤੇ ਹਮਲੇ ਦਾ, ਸਰਬਜੀਤ ਸਿੰਘ ਮਲੋਆ, ਉਹਦਾ ਮੁੰਡਾ ਥੋੜ੍ਹੀ ਖੜੂਗਾ, ਉਹਦਾ ਤਾਂ ਮੁੰਡਾ, ਉਹਦਾ ਪੁੱਤ ਇੱਥੇ ਖੜ੍ਹਾ ਹੈ।
ਬੇਅੰਤ ਸਿੰਘ ਕੌਣ? ਬੇਅੰਤ ਸਿੰਘ ਦੋ ਹੋਏ ਨਾ। ਲੋਕ ਕਨਫਿਊਜ਼ ਬਹੁਤ ਛੇਤੀ ਹੁੰਦੇ ਅੱਜ ਕੱਲ੍ਹ।
ਨਹੀਂ, ਉਹਨੂੰ ਨਹੀਂ ਪਾਉਣੀਆਂ ਲੋਕਾਂ ਨੇ। ਉਹਦਾ ਪੋਤਾ ਲੁਧਿਆਣੇ ਖੜ੍ਹਾ, ਉਹਨੂੰ ਦੋ ਵਾਰੀ ਪਾ ਕੇ ਲੋਕਾਂ ਨੇ ਨਜ਼ਾਰਾ ਵੇਖ ਲਿਆ ਏ, ਉਹਨੂੰ ਨਹੀਂ ਪਾਉਂਦੇ ਲੋਕ ਵੋਟਾਂ।
ਕੁਲਵੀਰ ਜ਼ੀਰੇ ਦਾ ਕੀ ਬਣੂਗਾ ਬਾਈ khadoor sahib ਤੋਂ?
ਮੈਂ ਦੱਸਿਆ ਤਾਂ ਹੈ, ਆਮ ਆਦਮੀ ਪਾਰਟੀ, ਅਕਾਲੀ ਦਲ ਤੇ ਕਾਂਗਰਸ, khadoor sahib ਤਿੰਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਹੂੰ ਲੋਕ ਨਾ ਟਰੋਲ ਕਰਦੇ ਨੇ ਅੰਮ੍ਰਿਤਪਾਲ ਨੂੰ ਕਿ ਜਿਸ ਹਕੂਮਤ ਦੇ ਖਿਲਾਫ ਉਹ ਬੋਲਦੇ ਰਹੇ ਉਸੇ ਸੰਵਿਧਾਨ ਦੀ ਸਹੁੰ ਖਾਣ ਨੂੰ ਕਾਹਲੇ।
ਕਾਹਲੇ ਨਹੀਂ, ਉਹਨੇ ਇਹ ਵੀ ਵੀਡੀਓ ਦੇਖੋ, ਉਹਨੇ ਇਹ ਗੱਲ ਤਾਂ ਕਹੀ, ਕਬੂਲ ਕੀਤੀ ਹੋਈ ਆ। ਮੈਂ ਤੁਹਾਨੂੰ ਵੀਡੀਓ ਸੁਣਾ ਵੀ ਦਿੰਦਾ ਜੇ ਕਹੋਗੇ, ਮੇਰੇ ਫੋਨ 'ਚ ਹੋਊਗੀ।
ਜੀ।
ਜੇ ਸੰਵਿਧਾਨ ਜਾਂ ਸਰਕਾਰਾਂ ਸਟੇਟ ਆਪਦੇ ਸੰਦਾਂ ਨੂੰ ਸਾਡੇ ਖਿਲਾਫ ਵਰਤਦੀਆਂ ਹੈ, ਤਾਂ ਅਸੀਂ ਸੰਵਿਧਾਨ ਨੂੰ ਕਿਉਂ ਨਹੀਂ ਵਰਤ ਸਕਦੇ ਬਈ?
ਹੂੰ
ਸਾਨੂੰ ਵੀ ਉਸ ਸੰਵਿਧਾਨ ਦੇ ਵਿੱਚ ਰਹਿ ਕੇ ਜੇ ਸਾਡੇ ਨੌਜਵਾਨ ਭਰਾਵਾਂ ਨੂੰ ਸਾਡੇ ਕੋਲ ਚਾਰਾ ਦੱਸੋ ਨਾ ਕੀ ਆ। ਕਾਨੂੰਨ ਦੇ ਇਹ ਕਹਿੰਦੇ ਕਾਨੂੰਨ ਦੇ ਦਾਇਰੇ ਮੁਤਾਬਕ, ਸਰਕਾਰ ਕਹਿੰਦੀ ਹੈ ਕਿ ਅਸੀਂ ਕਾਨੂੰਨ ਮੁਤਾਬਕ ਉਹਨਾਂ ਨੂੰ ਅੰਦਰ ਕੀਤਾ ਹੈ, ਅਸੀਂ ਕਾਨੂੰਨ ਮੁਤਾਬਕ ਸਜ਼ਾ ਦਿੱਤੀ ਹੈ, ਫਿਰ ਅਸੀਂ ਵੀ ਉਸ ਕਾਨੂੰਨ ਨੂੰ ਵਰਤ ਕੇ ਬਾਹਰ ਆ ਜਾਂਦੇ ਹਾਂ, ਚੋਣ ਲੜ ਕੇ ਬਾਹਰ ਆ ਜਾਂਦੇ।
ਹੂੰ ਹੂੰ ਹੂੰ
ਫਿਰ ਸਾਨੂੰ ਕਿਉਂ ਨਹੀਂ ਅਧਿਕਾਰ ਫਿਰ ਉਸ ਕਾਨੂੰਨ ਨੂੰ ਵਰਤਣ ਦਾ? ਤੁਸੀਂ ਕਾਨੂੰਨ ਨੂੰ ਗਲਤ ਤਰੀਕੇ ਨਾਲ ਵਰਤ ਰਹੇ ਹੋ, ਅਸੀਂ ਸਹੀ ਤਰੀਕੇ ਲਈ ਵਰਤਣਾ ਹੈ।
ਅੰਮ੍ਰਿਤਪਾਲ ਜੇ ਚੋਣ ਜਿੱਤਦੇ ਨੇ, ਤੁਹਾਨੂੰ ਲੱਗਦਾ ਜੇਲੋਂ ਬਾਹਰ ਆ ਜਾਣਗੇ?
ਬਿਲਕੁਲ ਆਉਣਗੇ, ਇਹ ਕਾਨੂੰਨ ਹੈ। ਜਿਹੜਾ ਬੰਦਾ ਇਲੈਕਸ਼ਨ, ਮਾਨ ਸਾਹਿਬ ਨਹੀਂ ਆਏ, ਇਹ ਤਾਂ ਮਾਝੇ ਵਾਲਿਆਂ ਨੇ ਅੱਗੇ ਵੀ ਇਤਿਹਾਸ ਦੁਹਰਾਇਆ, ਉਦੋਂ ਤਰਨ ਤਾਰਨ ਸੀ ਹਲਕੇ ਦਾ ਨਾਮ, ਤੇ ਹੁਣ ਉਸ ਹਲਕੇ ਦਾ ਨਾਮ khadoor sahib ਪੈ ਗਿਆ।
ਹੂੰ
ਤੇ ਹੁਣ ਤਾਂ ਸਗੋਂ ਹੋਰ ਜਜ਼ਬਾ ਉਹਨਾਂ ਦੇ ਅੰਦਰ ਪੈਦਾ ਹੋਇਆ ਹੈ।
ਕਿ ਅਸੀਂ ਉਹ ਇਤਿਹਾਸ ਦੁਹਰਾਉਣਾ ਹੈ ਕਿ ਸਾਨੂੰ ਹੀ ਸਿਹਰਾ ਜਾਊਗਾ। ਅਸੀਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਬਾਹਰ ਕੱਢਿਆ ਸੀ, ਅਸੀਂ ਵੀ ਅੰਮ੍ਰਿਤਪਾਲ ਸਿੰਘ ਦੀ ਖਾਤਰ ਲੜਾਈ ਲੜਾਂਗੇ।
ਸੰਸਦ ਦੇ ਵਿੱਚ ਫਿਰ ਸਪੀਚ ਸੁਣਨ ਵਾਲੀ ਹੋਊਗੀ।
ਜੇ ਪੰਜਾਬ ਦੇ ਲੋਕ ਇਹ ਤਹੱਈਆ ਕਰ ਲੈਣ ਕਿ ਅਸੀਂ 13 ਉਹ ਬੇਬਾਕ ਸ਼ਖਸੀਅਤਾਂ ਉੱਥੇ ਭੇਜਣੀਆਂ ਜਿਹੜੀਆਂ ਵਿਕ ਨਹੀਂ ਸਕਦੀਆਂ, ਜਿਹੜੀਆਂ ਹਕੂਮਤ ਦੇ ਮੂਹਰੇ ਝੁਕ ਨਹੀਂ ਸਕਦੀਆਂ, ਤੇ ਫਿਰ ਪੰਜਾਬ ਦੇ ਮਸਲੇ ਹੱਲ ਹੋਣੋਂ ਕੌਣ ਰੋਕ ਸਕਦਾ ਹੈ?